ਮੰਤਰੀ ਮਾਨ ਨੇ Akali Dal ਤੇ ਖੂਬ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਬੀਜੇਪੀ ਨੇ ਆਪਣੇ ਅਕਾਊਂਟ ਤੇ ਸਾਹਿਬਜ਼ਾਦਿਆਂ ਦੇ ਕਾਰਟੂਨ ਬਣਾਏ, ਪਰ sgpc ਨੇ ਬੀਜੇਪੀ ਤੇ ਕੋਈ ਕਾਰਵਾਈ ਨਹੀਂ ਕੀਤੀ, ਨਾ ਅਕਾਲ ਤਖਤ ਸਾਹਿਬ ਨੇ ਬੀਜੇਪੀ ਤੇ ਕੋਈ ਕਾਰਵਾਈ ਕੀਤੀ। ਉਹਨਾਂ ਇੱਥੋਂ ਤੱਕ ਕਿਹਾ ਕਿ ਬੀਜੇਪੀ ਤੇ Akali Dal ਦੇ ਵਿੱਚ ਗੱਠਜੋੜ ਦੀਆਂ ਚਰਚਾਵਾਂ ਨੇ, ਇਸ ਕਰਕੇ ਕੁਰਸੀ ਲਈ ਇਹ ਕਿਤੇ ਵੀ ਜਾ ਸਕਦੇ ਆ, ਉੱਥੇ ਕੋਈ ਗੱਲ ਨਹੀਂ ਕਰ ਰਹੇ ਜਾਂ ਕੋਈ ਕਾਰਵਾਈ ਨਹੀਂ ਕਰ ਰਹੇ। ਉਹਨਾਂ ਕਿਹਾ ਕਿ ਅਕਾਲੀਆਂ ਨੇ ਸੰਸਦ 'ਚ ਪੰਜਾਬ ਦੀ ਆਵਾਜ਼ ਨਹੀਂ ਚੱਕੀ, ਹਰੇਕ ਮੁੱਦਿਆਂ ਤੇ ਚੁੱਪਚਾਪ ਸਹਿਮਤੀ ਦਿੰਦੇ ਰਹੇ। ਉਹਨਾਂ ਕਿਹਾ ਕਿ ਐਸਵਾਈਐਲ ਤੇ ਚੁੱਪ ਰਹੇ, ਕਿਸਾਨੀ ਮੁੱਦਿਆਂ ਤੇ ਚੁੱਪ ਰਹੇ। ਉਹਨਾਂ ਕਿਹਾ ਕਿ ਅੱਜ ਵੀ ਇਹ ਗੱਠਜੋੜ ਲਈ ਬੀਜੇਪੀ ਦੇ ਸਾਰੇ ਗੁਨਾਹ ਭੁੱਲ ਜਾਣਗੇ। ਉਹਨਾਂ ਕਿਹਾ ਕਿ Akali Dal ਉੱਨੀ ਸੌ ਵੀਹ ਦੇ ਵਿੱਚ ਬਣਿਆ ਸੀ, ਉਸ ਵੇਲੇ ਇਹ ਸ਼ੇਰਾਂ ਦੀ ਪਾਰਟੀ ਸੀ ਤੇ ਅੱਜ ਇਹ ਕਿਰਲੀਆਂ ਛਿਪਕਲੀਆਂ ਤੱਕ ਪਹੁੰਚ ਚੁੱਕੇ ਨੇ।
ਕੌਮ ਨੂੰ ਇਹ ਮਤਲਬ ਉੱਨੀ ਸੌ ਵੀਹ ਚ ਬਣੀ ਸੀਗੀ Akali Dal, ਅੱਜ ਇੱਕ ਸੌ ਸਮਝ ਲਓ ਪੰਜ ਸਾਲ ਹੋ ਗਏ। ਇੱਕ ਸੌ ਪੰਜ ਸਾਲਾਂ 'ਚ ਸ਼ੇਰਾਂ ਦੀ ਕੌਮ ਸੀ, ਉਹਨਾਂ ਦੀ ਪਾਰਟੀ ਸੀ, ਅੱਜ ਛਿਪਕਲੀਆਂ ਦੀ ਕੌਮ ਬਣਾ ਕੇ ਰੱਖਤੀ। ਅੱਜ ਡਾਇਨਾਸੌਰਾਂ 'ਚ ਹਵਾ ਭਰੀ ਫਿਰਦੇ ਨੇ। ਕਿੱਧਰ ਨੂੰ ਲੈ ਕੇ ਕੌਮ ਨੂੰ ਇਹ ਕਿੱਧਰ ਜਾ ਰਹੇ ਨੇ ਇਹ? ਅੱਜ ਬਜਾਏ ਇਸ ਦੇ ਕਿ ਕੋਈ ਪੰਥ ਦੇ ਮੁੱਦੇ ਸੈਂਟਰ ਨਾਲ ਗੱਲ ਕਰਦੇ ਜਾਂ ਉਹਨਾਂ ਨਾਲ ਕੋਈ ਸ਼ਰਤਾਂ ਰੱਖਦੇ ਕਿ ਜੇ ਅਲਾਈਅੰਸ ਕਰਨਾ ਤਾਂ ਆਹ ਆਹ ਸਾਡੀਆਂ ਸ਼ਰਤਾਂ ਨੇ, ਠੀਕ ਹੈ ਨਾ, ਤਾਂ ਉਹਦੀ ਬਜਾਏ ਆ ਗਏ ਜੀ ਡਾਇਨਾਸੌਰ ਆ ਗਏ, ਆ ਗਏ ਜੀ, ਆ ਗਏ। ਤੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ ਦੋ ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ। ਉਧਰੋਂ ਅਮਿਤ ਸ਼ਾਹ ਆ ਗਿਆ, ਤਖਤੀਆਂ ਐ ਕਰ ਲਈਆਂ ਸੀ। ਵੀਡੀਓ ਹੈ, ਮੈਂ ਬਣਾਈ ਹੈ ਉਹ, ਐ ਤਖਤੀਆਂ ਕਰ ਲਈਆਂ ਸੀ। ਇੰਨੀ ਕੁ ਹਿੰਮਤ ਹੈ ਇਹਨਾਂ ਦੀ। ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ, ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ। ਹਿੰਮਤ ਚਾਹੀਦੀ ਹੈ ਇਹਦੇ ਵਾਸਤੇ, ਸੱਚਾਈ ਚਾਹੀਦੀ ਹੈ ਇਹਦੇ ਵਾਸਤੇ, ਦਿਲ 'ਚ ਇਹ ਬੋਲਣ ਵਾਸਤੇ। ਵੀਹ ਵੀਹ ਦਿਨ ਬੈਠੇ ਰਹਿੰਦੇ ਸੀਗੇ ਬਾਦਲ ਸਾਹਿਬ, ਨਵੀਂ ਸਰਕਾਰ ਬਣਦੀ ਸੀ, ਵੀਹ ਦਿਨ ਬਾਦਲ ਸਾਹਿਬ ਬੈਠੇ ਰਹੇ ਦਿੱਲੀ। ਅਸੀਂ ਕਿਹਾ ਸ਼ਾਇਦ ਪੰਜਾਬ ਦੀਆਂ ਮੰਗਾਂ ਮਨਵਾਉਣਗੇ, ਕਹਿੰਦੇ ਨਹੀਂ, ਇੱਕ ਮਿਨਿਸਟਰੀ ਮਿਲ ਗਈ ਹਰਸਿਮਰਤ ਕੌਰ ਨੂੰ, ਬਣ ਗਿਆ ਕੰਮ, ਕਹਿੰਦੇ ਪੰਜਾਬ ਦਾ ਆਹ ਕੰਮ ਹੋਇਆ।
ਤੇ ਅੱਜ ਦੀ ਪਹਿਲੀ ਵੱਡੀ ਨਿਊਜ਼, ਬ੍ਰੇਕਿੰਗ ਨੰਬਰ ਇੱਕ, ਜ਼ਿਕਰ ਹੋਇਆ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦਾ। ਬਕਾਇਦਾ ਮੁੱਖ ਮੰਤਰੀ ਨੇ ਇਸ ਤੇ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਜਾਂਚ ਦੀ ਮੰਗ ਕੀਤੀ ਸੀ, ਇਸ ਕਰਕੇ ਅਸੀਂ ਇਹ ਜਾਂਚ ਜਿਹੜੀ ਹੈ ਇਹ ਐਸਆਈਟੀ ਨੂੰ ਸੌਂਪੀ ਹੈ, ਇਸ ਕਰਕੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ। ਉਹਨਾਂ ਕਿਹਾ ਕਿ ਸਿੱਖ ਸੰਸਥਾਵਾਂ ਨੇ ਕਿਹਾ ਸੀ ਕਿ ਸਰੂਪ ਕਿੱਥੇ ਨੇ ਇਹ ਪਤਾ ਕਰਵਾਇਆ ਜਾਵੇ ਤੇ ਉਸ ਤੋਂ ਬਾਅਦ ਅਸੀਂ ਐਫ ਆਈ ਆਰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ। ਉਹਨਾਂ ਕਿਹਾ ਕਿ ਅਸੀਂ ਸੱਚ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੀਐਮ ਨੇ ਵੀ ਕਿਹਾ ਕਿ sgpc ਨੇ ਗਾਇਬ ਸਰੂਪਾਂ ਤੇ ਆਪਣਾ ਪੱਲਾ ਝਾੜ ਲਿਆ।
ਉਹਨਾਂ ਕਿਹਾ ਕਿ sgpc ਪ੍ਰਧਾਨ ਨੇ ਕਿਹਾ ਕਿ ਦਸ ਵੀਹ ਘੁਟਾਲੇ ਤਾਂ ਅਕਸਰ ਹੁੰਦੇ ਨੇ। ਉਹਨਾਂ ਕਿਹਾ ਕਿ sgpc ਨੂੰ ਉਲਟਾ ਕਾਨੂੰਨੀ ਜਾਂਚ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ, ਪਰ ਇਹਨਾਂ ਨੂੰ ਡਰ ਹੈ ਕਿ ਐਸਆਈਟੀ ਪੁੱਛਗਿੱਛ ਕਰੇਗੀ ਤਾਂ ਹੋਰ ਬਹੁਤ ਸਾਰੇ ਚਿੱਠੇ ਖੁੱਲ ਜਾਣਗੇ। ਸੀਐਮ ਵੱਲੋਂ sgpc ਵੱਲੋਂ ਪਾਏ ਕੁਝ ਮਤਿਆਂ ਦਾ ਵੀ ਜ਼ਿਕਰ ਕੀਤਾ ਗਿਆ ਔਰ ਉਹਨਾਂ ਕਿਹਾ ਕਿ ਬਾਅਦ ਦੇ ਵਿੱਚ ਉਹ ਮਤੇ ਰੱਦ ਕਰ ਦਿੱਤੇ ਗਏ, ਪਰ sgpc ਨੇ ਆਪਣੇ ਮਤਿਆਂ ਦੇ ਵਿੱਚ ਇਹ ਮੰਨਿਆ ਸੀ ਕਿ ਸਰੂਪ ਘਟੇ ਨੇ ਔਰ ਘਟੇ ਸਰੂਪਾਂ ਦੀ ਰਿਕਵਰੀ ਦੇ ਲਈ ਪੈਰਵਾਈ ਹੋਵੇ, ਕਾਨੂੰਨੀ ਕਾਰਵਾਈ ਹੋਵੇ, ਪਰ ਉਹਨਾਂ ਕਿਹਾ ਕਿ ਬਾਅਦ ਦੇ ਵਿੱਚ sgpc ਇਹਨਾਂ ਮਤਿਆਂ ਤੋਂ ਪਲਟ ਗਈ।
ਸੰਤ ਸਮਾਜ ਦੀਆਂ ਬਹੁਤ ਸਾਰੀਆਂ ਜਥੇਬੰਦੀਆਂ ਵੱਲੋਂ ਇੱਕ ਇਕੱਤਰਤਾ ਕਰਕੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਕੇ ਮੈਮੋਰੰਡਮ ਦਿੱਤਾ ਗਿਆ ਤੇ ਅਸੀਂ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ, ਐਸ I T ਬਣਾਈ ਹੈ ਤਾਂ ਕਿ ਵਧੀਆ ਤਰੀਕੇ ਨਾਲ ਇਹਦੀ ਜਾਂਚ ਹੋ ਸਕੇ, ਕੌਣ-ਕੌਣ ਦੋਸ਼ੀ ਨੇ, ਕੌਣ ਜ਼ਿੰਮੇਵਾਰ ਨੇ। ਕਾਨੂੰਨੀ ਕਾਰਵਾਈ ਕਰਾਉਣ ਸੰਬੰਧੀ ਸ਼੍ਰੀ harjinder singh dhami ਜਨਰਲ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ ਹੇਠ ਸਬ ਕਮੇਟੀ ਗਠ ਗਠਿਤ ਕਰਨ ਦੇ ਅਧਿਕਾਰ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੇ ਜਾਂਦੇ ਹਨ। ਕਾਨੂੰਨੀ ਕਾਰਵਾਈ ਕਿਹਾ ਜੀ ਉਹਦੇ ਅਧਿਕਾਰ ਉਹਨਾਂ ਤਹਿਤ ਜਿਹੜੀ ਉਹਨਾਂ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਸਬ ਕਮੇਟੀ ਨੂੰ ਗਠਿਤ ਕਰਨ ਦੇ ਅਧਿਕਾਰ ਜਿਹੜੇ ਉਹ ਜਥੇਦਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਦਿੱਤੇ ਗਏ। ਅਸਲ 'ਚ ਇਹ ਫਸਦੇ ਨਜ਼ਰ ਆ ਰਹੇ ਨੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇਹਨਾਂ ਨੂੰ ਐਸਆਈਟੀ ਬੁਲਾ ਕੇ ਪੁੱਛੂਗੀ ਵੀ ਹਿਸਾਬ ਕਿਤਾਬ ਦਿਓ ਕਿੱਥੇ ਕੀ ਕਦੋਂ ਹੋਇਆ ਸੀ, ਤਾਂ ਇਹਨਾਂ ਦੇ ਹੋਰ ਕਾਫੀ ਚਿੱਠੇ ਖੁੱਲਣਗੇ ਜੀ।
ਪਰ ਮੈਂ ਸਮਝਦਾ ਜਾਣਬੁੱਝ ਕੇ ਸਰਕਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦੇਣ ਦੀਆਂ ਸਾਜ਼ਿਸ਼ਾਂ ਰਚ ਰਹੀ ਹੈ। ਜਿਸ ਤਰ੍ਹਾਂ ਵਾਰ-ਵਾਰ ਸਿੱਖ ਕੌਮ ਅਨੇਕ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਕਿਹਾ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਕੱਲ੍ਹ ਸਖਤ ਤਾੜਨਾ ਆਈ ਹੈ ਕਿ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਮਸਲਾ ਵਿਚਾਰ ਲਿਆ ਤਾਂ ਫਿਰ ਸਰਕਾਰਾਂ ਦਾ ਕੋਈ ਅਧਿਕਾਰ ਨਹੀਂ ਰਹਿ ਜਾਂਦਾ ਕਿ ਉਹ ਦਖਲਅੰਦਾਜ਼ੀ ਕਰਨ।
ਤਾਂ ਗੁਰਪ੍ਰੀਤ ਸਿੰਘ ਝੱਬਰ ਜਿਹੜੇ sgpc ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਮਸਲਾ ਅਕਾਲ ਤਖਤ ਸਾਹਿਬ ਤੇ ਵਿਚਾਰਿਆ ਗਿਆ, ਇਸ ਕਰਕੇ ਸਰਕਾਰਾਂ ਦਾ ਦਖਲਅੰਦਾਜ਼ੀ ਕਰਨਾ ਬਣਦਾ ਨਹੀਂ। ਪਰ ਮੁੱਖ ਮੰਤਰੀ ਕਹਿ ਰਹੇ ਨੇ ਕਿ ਹੋਰ ਵੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਾਂ ਸੰਤ ਸਮਾਜ ਦੇ ਲੋਕ ਨੇ ਜਿਨ੍ਹਾਂ ਵੱਲੋਂ ਧਰਨੇ ਲਾਏ ਗਏ ਸੀ ਔਰ ਉਹਨਾਂ ਨੇ ਮੰਗ ਕੀਤੀ ਸੀ ਕਿ ਇਸ ਮਾਮਲੇ ਦੀ ਸਰਕਾਰ ਜਾਂਚ ਕਰਵਾਵੇ, ਤਾਂ ਕਰਕੇ ਉਹਨਾਂ ਵੱਲੋਂ ਐਸਆਈਟੀ ਬਣਾ ਦਿੱਤੀ ਗਈ। ਮੁੱਖ ਮੰਤਰੀ ਨੇ ਵੀ ਕਿਹਾ ਕਿ ਤਿੰਨ ਸੌ ਅਠਾਈ ਸਰੂਪਾਂ ਚੋਂ ਜੇ ਕੋਈ ਵੀ ਸਰੂਪ ਘੱਟ ਹੋਏ, ਕੱਲ ਨੂੰ ਉਹ ਕਿਤੇ ਵੀ ਪਏ ਹੋ ਸਕਦੇ ਨੇ, ਤਾਂ ਐਸੇ ਵਿੱਚ ਫਿਰ ਜੇ ਕਿਤੇ ਕੋਈ ਘਟਨਾ ਵਾਪਰ ਜਾਂਦੀ ਹੈ ਤਾਂ ਕੌਣ ਜ਼ਿੰਮੇਵਾਰ ਹੋਏਗਾ? ਇਸ ਕਰਕੇ ਪਤਾ ਲਾਉਣਾ ਬੇਹੱਦ ਜ਼ਰੂਰੀ ਹੈ ਕਿ ਇਸ ਮਾਮਲੇ ਦੀ ਅਸਲੀ ਸੱਚਾਈ ਕੀ ਹੈ।
ਨਸ਼ਾ ਤਸਕਰਾਂ ਤੇ ਲੁੱਟਾਂ ਖੋਹਾਂ ਦੀਆਂ ਘਟਨਾਵਾਂ ਕਰਨ ਵਾਲਿਆਂ ਦਾ ਸਾਥ ਦੇਗਾ ਜਾਂ ਉਸ ਦੀ ਜ਼ਮਾਨਤ ਕਰਵਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਜਾਏਗਾ। ਇਹ ਪੰਚਾਇਤ ਦਾ ਮਤਾ ਹੈ ਕਿ ਜੇ ਕੋਈ ਵੀ ਵਿਅਕਤੀ ਕਿਸੇ ਨਸ਼ਾ ਵੇਚਣ ਵਾਲੇ ਦੀ ਸਪੋਰਟ ਕਰੇਗਾ ਜਾਂ ਕਿਸੇ ਲੁੱਟ ਖੋਹ ਕਰਨ ਵਾਲੇ ਨੂੰ ਛੁਡਾਉਣ ਦੇ ਲਈ ਜਾਂ ਉਸ ਦੀ ਜ਼ਮਾਨਤ ਕਰਵਾਉਣ ਦੇ ਲਈ ਕੋਈ ਪੰਚਾਇਤ ਤੱਕ ਅਪਰੋਚ ਕਰੇਗਾ, ਪਹੁੰਚ ਕਰੇਗਾ, ਕੋਈ ਸਰਪੰਚ ਨੂੰ ਕਹੇਗਾ, ਤਾਂ ਉਸ ਵਿਅਕਤੀ ਦੇ ਖਿਲਾਫ ਪੰਜਾਹ ਹਜ਼ਾਰ ਦਾ ਜੁਰਮਾਨਾ ਲਾਇਆ ਜਾਏਗਾ। ਨਾਲ ਹੀ ਇਹਨਾਂ ਲੋਕਾਂ ਦਾ, ਅਜਿਹੇ ਅਨਸਰਾਂ ਦਾ ਸਾਥ ਦੇਣ ਵਾਲਿਆਂ ਦੇ ਸਮਾਜਿਕ ਬਾਈਕਾਟ ਦੀ ਵੀ ਚੇਤਾਵਨੀ ਪਿੰਡ ਦੀ ਪੰਚਾਇਤ ਵੱਲੋਂ ਦਿੱਤੀ ਗਈ ਹੈ। ਗਿੱਦੜਬਾਹਾ ਦਾ ਪਿੰਡ ਹੈ ਘੱਗਾ, ਜਿੱਥੋਂ ਦੀ ਪੰਚਾਇਤ ਨੇ ਇਹ ਮਤਾ ਪਾਇਆ।
ਸ਼ੇਰਾਂ ਦੀ ਕੌਮ ਸੀ।
ਤੁਸੀਂ ਜੋ ਚੈਨਲ ਤੇ ਦਿਖਾ ਰਹੇ ਹੋ, ਇਹਦੇ ਇਹਨੂੰ ਬਹੁਤ ਦੁਨੀਆ ਦੇਖ ਰਹੀ ਹੈ ਹਨਾ।
ਹੂੰ ਜੀ।
ਇਸ ਦੇ ਵੱਖਰੇ ਵੱਖਰੇ ਅਰਥ ਕੱਢੇ ਜਾਣਗੇ, ਪਰ ਮੈਂ ਇੱਕ ਸਿੱਧੇ ਜਿਹੇ ਸ਼ਬਦਾਂ ਵਿੱਚ ਇੱਕ ਤੁਹਾਡੇ ਨਾਲ ਵਿਚਾਰ ਸਾਂਝਾ ਕਰਦਾ ਹਾਂ ਕਿ ਇਹ ਸਾਡਾ ਦੇਸ਼ ਹੈ, ਇਹ ਦੇਸ਼ ਕਾਹਦੇ ਨਾਲ ਚੱਲਦਾ?
ਹੂੰ ਹੂੰ
ਅਸੀਂ ਕਹਿੰਦੇ ਹਾਂ ਸੰਵਿਧਾਨ ਤੇ ਕਾਨੂੰਨ ਨਾਲ ਚੱਲਦਾ।
ਜੀ।
ਕਾਨੂੰਨ ਇੱਕ ਬਣਿਆ, ਉਹਦੇ ਮੁਤਾਬਕ ਚੱਲਦਾ।
ਹੂੰ
ਦੇਸ਼ ਦੇ ਜਿਹੜੇ ਜਿਹੜੀਆਂ ਕਾਨੂੰਨ ਹੈ, ਉਸ ਨੂੰ ਸਾਰੇ ਲੋਕ ਪਾਲਣਾ ਕਰਦੇ ਆ। ਕੋਈ ਕਾਨੂੰਨਦਾਨ ਨੂੰ ਪੁੱਛੇਗਾ ਤਾਂ ਜੋ ਜੇ ਤੁਸੀਂ ਸਵਾਲ ਕਰੋਗੇ ਕਾਨੂੰਨਦਾਨ ਨੂੰ, ਉਹ ਉਹੀ ਗੱਲ ਕਰੇਗਾ ਜੋ ਕਾਨੂੰਨ ਦੇ ਵਿੱਚ ਹੈ।
ਹੂੰ ਹੂੰ
ਕਾਨੂੰਨ ਦੀ ਭੰਗਣਾ ਕੋਈ ਕਰਦਾ ਨਹੀਂ ਕਰਦਾ, ਉਹ ਬਾਅਦ ਦੀ ਗੱਲ ਹੈ।
ਹੂੰ
ਦੂਸਰੇ ਪਾਸੇ ਜਿਹੜਾ ਧਰਮ ਹੈ, ਧਰਮ ਦੇ ਵਿੱਚ ਜਿਹੜੀ ਮਰਯਾਦਾ ਹੁੰਦੀ ਹੈ ਉਹ ਹਰ ਧਰਮ ਦੀ ਆਪੋ ਆਪਣੀ ਮਰਯਾਦਾ।
ਹੂੰ ਜੀ, ਹੂੰ
ਜੇ ਮੰਨ ਲਓ ਆਪਾਂ ਮੈਂ ਕੋਈ ਇਹਨੂੰ ਗਲਤ ਮੇਰਾ ਪੱਖ ਨਾ ਲਿਆ ਜਾਵੇ, ਹਰ ਧਰਮ ਦੀ ਆਪੋ ਆਪਣੀ ਹੈ, ਵਿਚਾਰ ਜਦੋਂ ਕਰੀਏ ਉਹਦੇ ਚ ਵੱਖਰਾ ਮਤ ਨਿਕਲੇਗਾ।
ਹੂੰ ਹੂੰ ਹੂੰ
ਕਿ ਜੇ ਮੰਨ ਲਓ ਹਿੰਦੂ ਟੈਂਪਲ ਨੇ ਕਈ, ਉਹਨਾਂ ਦੀ ਇੱਕ ਮਰਯਾਦਾ ਹੈ ਕਿ ਉਹ ਧੋਤੀ ਪਹਿਨ ਕੇ ਜਾਏਗਾ, ਉਹਨਾਂ ਦੀ ਇੱਕ ਮਰਯਾਦਾ ਹੈ ਕਿ ਇੱਥੇ ਔਰਤ ਨਹੀਂ ਜਾਏਗੀ, ਉੱਥੇ ਕਿਸੇ ਦੀ ਕੋਈ ਮਰਯਾਦਾ ਕਿ ਇੱਥੇ ਦਲਿਤ ਨਹੀਂ ਜਾਏਗਾ, ਜਾਂ ਬਹੁਤ ਕੁਝ ਇਸ ਤਰ੍ਹਾਂ ਦੀਆਂ ਗੱਲਾਂ।
ਜੀ, ਹੂੰ
ਇਹ ਇੱਕ ਇਹਨੂੰ ਮਰਯਾਦਾ ਕਹਿੰਦੇ ਆ, ਇਹ ਧਰਮ ਦੀ ਮਰਯਾਦਾ ਹੁੰਦੀ ਹੈ।
ਹੂੰ ਹੂੰ ਹੂੰ
ਹੁਣ ਜਿਹੜੀ ਸਿੱਖ ਧਰਮ ਦੀ ਮਰਯਾਦਾ, ਜਿਹਨੂੰ ਸਿੱਖ ਰਹਿਤ ਮਰਯਾਦਾ ਕਹਿੰਦੇ ਆ, ਉਸ ਦੇ ਬਾਰੇ ਦੇ ਵਿੱਚ ਜਦੋਂ ਕੋਈ ਸਵਾਲ ਕਰੇਗਾ ਜਥੇਦਾਰ ਸਾਹਿਬ ਨੂੰ, ਤਾਂ ਉਹ ਜੋ ਉਸ ਮਰਯਾਦਾ ਵਿੱਚ ਲਿਖਿਆ ਗਿਆ ਉਸ ਦੀ ਹੀ ਉਹ ਵਿਆਖਿਆ ਕਰਨਗੇ।
ਹੂੰ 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 ਹੂੰ।
ਸੋ ਇੱਕ ਪੱਤਰਕਾਰ ਨੇ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਕਰ ਕੀਤਾ ਕਿ ਜੱਸੀ।